ਚਲੋ ਜੀ, ਹਲਕਾ ਤਰਨਤਾਰਨ, ਆਪਣੀਆਂ ਮੁਸ਼ਕਲਾਂ ਦੱਸੇ।
ਮਾਨਯੋਗ ਸਪੀਕਰ ਸਾਹਿਬ ਅਤੇ ਪਿਆਰੇ ਵਿਧਾਇਕ ਸਾਥੀਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਭੁਪਿੰਦਰ ਕੌਰ ਹੈ ਅਤੇ ਮੈਂ ਤਰਨਤਾਰਨ ਹਲਕੇ ਨੂੰ ਤਰਨਤਾਰਨ ਹਲਕੇ ਨੂੰ ਰਿਪਰੈਜ਼ੈਂਟ ਕਰਨਾ ਕਰਨ ਜਾ ਰਹੀ ਹਾਂ। ਅੱਜ ਮੈਂ ਉਸ ਜਗ੍ਹਾ ਬਾਰੇ ਗੱਲ ਕਰਨ ਜਾ ਰਹੀ ਹਾਂ ਜੋ ਪੰਜਾਬ ਦੇ ਦਿਲ ਵਿੱਚ ਇੱਕ ਖਾਸ ਸਥਾਨ ਰੱਖਦਾ ਹੈ, ਜੋ ਕਿ ਹੈ ਤਰਨਤਾਰਨ। ਤਰਨਤਾਰਨ ਸਿਰਫ ਸਿਰਫ ਇੱਕ ਸ਼ਹਿਰ ਹੀ ਨਹੀਂ, ਇੱਕ ਵਿਸ਼ਵਾਸ, ਹਿੰਮਤ ਅਤੇ ਭਾਈਚਾਰੇ ਦਾ ਪ੍ਰਤੀਕ ਵੀ ਹੈ। ਤਰਨਤਾਰਨ ਨਾਂ ਦਾ ਤਰਨਤਾਰਨ ਨਾਂ ਤੋਂ ਹੀ ਉਸਦਾ ਮਤਲਬ ਸਾਫ਼ ਪਤਾ ਚੱਲਦਾ ਹੈ। ਜਿੱਦਾਂ ਤਰਨਤਾਰਨ ਦਾ ਮਤਲਬ ਹੈ ਤਰਨ ਅਤੇ ਤਾਰਨ ਵਾਲੇ, ਕਿ ਇੱਥੋਂ ਦੇ ਲੋਕ ਦੂਜੇ ਆਪਣੀ ਮਦਦ ਕਰਦੇ ਹਨ, ਨਾਲ ਦੇ ਨਾਲ ਦੂਜਿਆਂ ਨੂੰ ਵੀ ਤਾਰਨ ਦੇ ਵਿੱਚ ਬਹੁਤ ਸਹਾਈ ਹੁੰਦੇ ਹਨ। ਇਹ ਸ਼ਹਿਰ ਸ਼੍ਰੀ ਗੁਰੂ ਅਰਜਨ ਦੇਵ ਜੀ ਦੁਆਰਾ ਵਸਾਇਆ ਗਿਆ ਹੈ ਅਤੇ ਇਸ ਸ਼ਹਿਰ ਦੇ ਵਿੱਚ ਇੱਕ ਇੱਕ ਬਹੁਤ ਹੀ ਪ੍ਰਸਿੱਧ ਗੁਰਦੁਆਰਾ ਹੈ, ਸ਼੍ਰੀ ਗੁਰੂ ਗੁਰੂ ਦਰ ਸੌਰੀ ਗੁਰਦੁਆਰਾ ਦਰਬਾਰ ਸਾਹਿਬ ਜੀ, ਜਿਸ ਦਾ ਸਰੋਵਰ ਸਾਰੇ ਸਿੱਖ ਅਸਥਾਨਾਂ ਵਿੱਚ ਸਭ ਤੋਂ ਵੱਡਾ ਹੈ ਅਤੇ ਇਹ ਸਿੱਖ ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦਾ ਹੈ। ਹਰ ਸਾਲ ਦੁਨੀਆ ਭਰ ਤੋਂ ਹਜ਼ਾਰਾਂ ਸ਼ਰਧਾਲੂ ਇੱਥੇ ਵੱਡੀ ਕਗਾਰ ਵਿੱਚ ਦਰਸ਼ਨ ਕਰਨ ਲਈ ਆਉਂਦੇ ਹਨ। ਆਪਣੀ ਧਾਰਮਿਕ ਮਹੱਤਤਾ ਤੋਂ ਇਲਾਵਾ ਤਰਨਤਾਰਨ ਆਪਣੀਆਂ ਉਪਜਾਊ ਜ਼ਮੀਨਾਂ ਅਤੇ ਮਿਹਨਤੀ ਕਿਸਾਨਾਂ ਲਈ ਵੀ ਜਾਣਿਆ ਜਾਂਦਾ ਹੈ। ਖੇਤੀਬਾੜੀ ਇਸ ਦੀ ਆਰਥਿਕਤਾ ਵਿੱਚ ਇੱਕ ਬਹੁਤ ਵੱਡੀ ਭੂਮੀ ਭੂਮਿਕਾ ਨਿਭਾਉਂਦੀ ਹੈ ਅਤੇ ਇੱਥੋਂ ਦੇ ਲੋਕ ਆਪਣੀ ਲਗਨ ਅਤੇ ਇਮਾਨਦਾਰੀ ਲਈ ਵੀ ਜਾਣੇ ਜਾਂਦੇ ਹਨ। ਸ਼ਹਿਰ ਦਾ ਇੱਕ ਅਮੀਰ ਸੱਭਿਆਚਾਰਕ ਪਿਛੋਕੜ ਵੀ ਹੈ। ਰਵਾਇਤੀ ਤਿਉਹਾਰ, ਪੰਜਾਬੀ ਸੰਗੀਤ, ਮਜ਼ ਮਜ਼ਬੂਤ ਭਾਈਚਾਰਕ ਬੰਧਨ ਤਰਨਤਾਰਨ ਨੂੰ ਸੱਚਮੁੱਚ ਵਿਲੱਖਣ ਬਣਾਉਂਦੇ ਹਨ। ਹਾਲਾਂਕਿ ਹਰ ਸਿੱਕੇ ਦੇ ਹਰ ਸਿੱਕੇ ਦੇ ਦੋ ਪਾਸੇ ਹੁੰਦੇ ਹਨ। ਤਰਨਤਾਰਨ ਨੂੰ ਅੱਜ ਕੱਲ੍ਹ ਆਪਣੀਆਂ ਕੁਝ ਮੁਸ਼ਕਿਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਵੇਂ ਕਿ ਇੱਥੋਂ ਦੀ ਸਭ ਅੱਜ ਕੱਲ੍ਹ ਦੀ ਸਭ ਤੋਂ ਵੱਡੀ ਮੁਸ਼ਕਿਲ ਜੋ ਹੈ ਉਹ ਨਸ਼ਾਖੋਰੀ ਹੈ, ਜੋ ਕਿ ਨੌਜਵਾਨਾਂ ਵਿੱਚ ਆਮ ਤੌਰ 'ਤੇ ਹੀ ਵੇਖਣ ਨੂੰ ਮਿਲਦੀ ਹੈ।
ਹਾਂਜੀ, ਹੈਲੋ
ਇਹ ਸਮੱਸਿਆ ਕਿ ਨਾ ਤਾਂ ਕੇਵਲ ਨੌਜਵਾਨਾਂ ਨੂੰ, ਸਗੋਂ ਉਹਨਾਂ ਦੇ ਪਰਿਵਾਰ ਨੂੰ ਅਤੇ ਪੂਰੇ ਸਮੁੱਚੇ ਸਮਾਜਿਕ ਨੂੰ ਵੀ ਪ੍ਰਭਾਵਿਤ ਕਰਦੀ ਹੈ। ਇੱਕ ਹੋਰ ਚਿੰਤਾ ਬੇਰੁਜ਼ਗਾਰੀ ਹੈ। ਤਰਨਤਾਰਨ ਵਿੱਚ ਲੋਕ ਤਾਂ ਬਹੁਤ ਪੜ੍ਹੇ ਲਿਖੇ ਹਨ, ਪਰ ਉਹਨਾਂ ਨੂੰ ਉਹਨਾਂ ਦੀ ਕੁਸ਼ਲਤਾ ਦੇ ਮੁਤਾਬਿਕ ਰੁਜ਼ਗਾਰ ਨਹੀਂ ਮਿਲਦਾ, ਜੋ ਜੋ ਕਿ ਬੇਰੁਜ਼ਗਾਰੀ ਦਾ ਅਸਰ ਜੋ ਕਿ ਉਹਨਾਂ ਦੇ ਜੀਵਨ ਵਿੱਚ ਹੁੰਦਾ ਹੈ।
ਹੈਲੋ, ਬੋਲੋ ਬੋਲੋ, ਤੁਹਾਡੀ ਆਵਾਜ਼ ਨਹੀਂ ਆਉਂਦੀ।
ਇਸ ਤੋਂ ਇਲਾਵਾ ਮਾੜੀ ਸੜਕ ਸਥਿਤੀਆਂ, ਸੀਮਤ ਸਿਹਤ ਸੰਭਾਲ ਸਹੂਲਤਾਂ ਅਤੇ ਪ੍ਰਦੂਸ਼ਣ ਵਰਗੇ ਮੁੱਦੇ ਜੋ ਜ਼ਿਲ੍ਹੇ ਦੇ ਵਿਕਾਸ ਨੂੰ ਜ਼ਿਲ੍ਹੇ ਦੇ ਵਿਕਾਸ 'ਤੇ ਰੋਕਥਾਮ ਲਾਉਂਦੇ ਹਨ, ਉਹਨਾਂ ਉਹਨਾਂ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ।
ਸਿੰਪਲ ਗੱਲ ਕਰ ਲਓ, ਸਿੰਪਲ ਗੱਲ ਕਰ ਲਓ, ਆਵਾਜ਼ ਨਹੀਂ ਆਉਂਦੀ।
ਪਰ ਹਰ ਸਮੱਸਿਆ ਦਾ ਇੱਕ ਹੱਲ ਹੁੰਦਾ ਹੈ ਅਤੇ ਤਰਨਤਾਰਨ ਦੀਆਂ ਸਮੱਸਿਆ ਨੂੰ ਏਕ ਏਕਤਾ, ਜਾਗਰੂਕਤਾ ਅਤੇ ਚੰਗੇ ਪ੍ਰਸ਼ਾਸਨ ਦੁਆਰਾ ਹੱਲ ਕੀਤਾ ਜਾ ਸਕਦਾ ਹੈ। ਤਰਨਤਾਰਨ ਨੂੰ ਇੱਕ ਬਿਹਤਰ ਸਥਾਨ ਬਣਾਉਣ ਲਈ ਸਿੱਖਿਆ ਵਿਭਾਗ ਵਿੱਚ ਸੁਧਾਰ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਸਿੱਖਿਆ ਸਮਾਜਿਕ ਬੁਰਾਈਆਂ ਨਾਲ ਲੜਨ ਦਾ ਸਭ ਤੋਂ ਮਜ਼ਬੂਤ ਹਥਿਆਰ ਹੈ। ਖਾਸ ਕਰਕੇ ਪੇਂਡੂ ਨੌਜਵਾਨਾਂ ਲਈ ਨਸ਼ਿਆਂ ਦੀ ਦੁਰਵਰਤੋਂ ਅਤੇ ਮਾਨਸਿਕ ਸਿਹਤ ਬਾਰੇ ਜਾਗਰੂਕ ਜਾਗਰੂਕਤਾ ਪ੍ਰੋਗਰਾਮ ਸਕੂਲਾਂ ਅਤੇ ਪਿੰਡਾਂ ਵਿੱਚ ਆਯੋਜਿਤ ਕੀਤੇ ਜਾਣੇ।